ਹੁਣ ਦੇਖੂੰਗਾ ਤੂੰ ਮੇਰਾ ਅਸਲੀ ਰੂਪ। ਤੁਸੀਂ ਫਿਕਰ ਨਾ ਕਰੋ, ਮੈਂ ਕੋਮਲ ਨੂੰ ਫੋਨ ਲਾ ਲੈਂਦੀ ਆ, ਉਹਦੇ ਤੋਂ ਵੀ ਮਾਫੀ ਮੰਗ ਲੈਂਦੀ ਆ।
ਤੁਹਾਨੂੰ ਵੀ ਤਾਂ ਪਤਾ ਮੇਰੀ ਹਾਲਤ ਦਾ, ਬਾਰ-ਬਾਰ ਇੱਧਰ ਉੱਧਰ ਆ ਜਾ ਨਹੀਂ ਹੁੰਦਾ ਹੈਗਾ।
ਉਹੀ ਤਾਂ ਕੋਮਲ ਮੈਂ ਕਹਿੰਦੀ ਆ, ਮੈਨੂੰ ਵੀ ਪਤਾ ਆ ਤੇਰੀ ਹਾਲਤ ਦਾ, ਤੈਨੂੰ ਵੀ ਕੰਮਕਾਰ ਕਰਨਾ ਕਿੰਨਾ ਔਖਾ ਲੱਗਦਾ ਹੋਣਾ ਆ। ਤੂੰ ਇੱਥੇ ਆ ਜਾ।
ਤੁਹਾਡਾ ਘਰ ਆ, ਕਿਸੇ ਨੂੰ ਖਿਲਾ ਭਾਵੇਂ ਨਾ ਖਿਲਾ, ਅੱਗ ਲੱਗੇ ਤੁਹਾਡੇ ਘਰ ਨੂੰ। ਆਹੋ, ਸਾਨੂੰ ਹੁਣ ਉਦੋਂ ਹੀ ਫੋਨ ਕਰੀ ਜਦੋਂ ਸਾਡੀ ਬੇਇੱਜ਼ਤੀ ਦਾ ਬਦਲਾ ਲੈ ਲਿਆ ਉਹਦੇ ਕੋਲੋਂ, ਨਹੀਂ ਤਾਂ ਸਾਨੂੰ ਨਾ ਫੋਨ ਕਰੀ।
ਸੌਂ ਗਏ। ਨਾਲੇ ਮੇਰੀ ਗੱਲ ਸੁਣੋ ਭਾਜੀ, ਆਪਾਂ ਚੱਲੇ ਆ, ਡਾਕਟਰ ਦਾ ਟਾਈਮ ਹੋਈ ਜਾਂਦਾ ਫਿਰ।
ਇੱਕ ਮਿੰਟ ਇੱਥੇ ਹੀ ਰੁਕ ਜਾ ਤੂੰ।
ਹਾਂਜੀ ਭਾਬੀ, ਕੀ ਗੱਲ ਹੋ ਗਈ?
ਆਪਣਾ ਪਰਸ ਚੈੱਕ ਕਰਾ, ਮੇਰੀ ਚੇਨ ਨਹੀਂ ਲੱਭਦੀ ਪਈ।
ਰਿੰਪਲ, ਤੂੰ ਫੇਰ ਸ਼ੁਰੂ ਹੋ ਗਈ?
ਮੈਨੂੰ ਨਹੀਂ ਪਤਾ ਭਾਬੀ ਇਹ ਚੈਨ ਕਿੱਥੋਂ ਆਈ, ਮੈਂ ਕਿਹੜਾ ਕੋਈ ਚੋਰੀ ਕੀਤੀ ਆ।
ਕੀ ਹੋਇਆ? ਤੁਸੀਂ ਕੀ ਰੌਲਾ ਪਾਇਆ?
ਹੋਰ ਰੌਲਾ ਪਾਇਆ, ਰੌਲਾ ਕਿਸ ਗੱਲ ਦਾ ਪਾਇਆ ਨਾ, ਆਪਣੀ ਘਰ ਵਾਲੀ ਨੂੰ ਪੁੱਛ। ਮੇਰੀ ਸੋਨੇ ਦੀ ਚੇਨ ਚੱਕ ਕੇ ਆਪਣੇ ਬੈਗ 'ਚ ਪਾ ਲਈ ਇਹਨੇ।
ਲੈ ਤਾਂ ਭਾਬੀ, ਇਹ ਤੁਸੀਂ ਕਿੱਦਾਂ ਦੀਆਂ ਗੱਲਾਂ ਕਰੀ ਜਾਣ ਡੇ ਹੋ? ਭਲਾ ਮੈਂ ਤੁਹਾਡੀ ਚੇਨ ਕਿਉਂ ਚੁੱਕਣੀ ਸੀ?
ਨਾ ਜੇ ਤੂੰ ਚੱਕੀ ਨਹੀਂ, ਇਹਨੂੰ ਕੋਈ ਪਰ ਲੱਗੇ ਆ ਜਿਹੜਾ ਉੜ ਕੇ ਤੇਰੇ ਬੈਗ 'ਚ ਪੈ ਗਈ।
ਮੈਨੂੰ ਲੱਗ ਗਈ ਸਮਝ, ਤੁਸੀਂ ਸਾਨੂੰ ਇਸੇ ਕਰਕੇ ਬੁਲਾਇਆ ਝੂਠਾ ਇਲਜ਼ਾਮ ਲਾਉਣ ਲਈ।
ਮੈਨੂੰ ਵੀ ਲੱਗ ਗਈ ਸਾਰੀ ਸਮਝ, ਤੂੰ ਸਾਰਾ ਕੁਝ ਇਹ ਬਦਲਾ ਲੈਣ ਲਈ ਕਰਦੀ ਪਈ ਆ। ਜਿੱਦਾਂ ਤੇਰੇ ਭਰਾ ਤੇ ਭਰਜਾਈ ਨਾਲ ਮੈਂ ਕੀਤੀ ਹੈ ਨਾ, ਤੂੰ ਹੁਣ ਬਦਲਾ ਮੇਰੀ ਭੈਣ ਤੋਂ ਤੇ ਪ੍ਰਾਹੁਣੇ ਤੋਂ ਲੈਂਦੀ ਆ।
ਹੋਰ ਤੇਰੇ ਵਰਗੀ ਮੇਰੀ ਸੋਚ ਨਹੀਂ ਹੈਗੀ ਨਾ, ਮੈਂ ਤਾਂ ਚੰਗੀ ਬਣ ਗਈ ਸੀਗੀ, ਆਹ ਵੇਖ ਲਾ, ਇਹ ਚੰਗੀ ਬਣਨ ਦਿੰਦੇ ਮੈਨੂੰ? ਨਾਲੇ ਜਦੋਂ ਮੇਰਾ ਭਰਾ ਤੇ ਭਰਜਾਈ ਗਲਤ ਸੀਗੇ, ਤੁਸੀਂ ਗਲਤ ਕਿਹਾ ਨਾ ਉਹਨਾਂ ਨੂੰ, ਹੁਣ ਮੇਰਾ ਵੀ ਪੂਰਾ ਹੱਕ ਆ ਤੇਰੀ ਭੈਣ ਨੂੰ ਗਲਤ ਕਹਿਣ ਦਾ। ਨਾ ਜਦੋਂ ਤੁਹਾਡੇ ਘਰ ਦੇ ਗਲਤੀ ਕੋਈ ਕਰਦੇ ਆ, ਉਹਨਾਂ ਦੀਆਂ ਗਲਤੀਆਂ ਤਾਂ ਬਹੁਤ ਛੇਤੀ ਲੁਕਾਉਂਦੇ ਆ। ਜਦੋਂ ਮੇਰੇ ਪੇਕਿਆਂ ਵੱਲੋਂ ਕੋਈ ਗਲਤੀ ਕਰ ਦੇਣ ਹਨਾ, ਫਿਰ ਤਾਂ ਤੁਸੀਂ ਕੋਈ ਮੌਕਾ ਨਹੀਂ ਛੱਡਦੇ ਉਹਨਾਂ ਨੂੰ ਗੱਲਾਂ ਸੁਣਾਉਣ ਦਾ।
ਭਾਬੀ, ਇਹ ਜਿਹੀਆਂ ਚੀਜ਼ਾਂ ਦਾ ਮੈਨੂੰ ਕੋਈ ਲਾਲਚ ਨਹੀਂ ਹੈਗਾ। ਸੁੱਖ ਨਾਲ ਬਥੇਰੀਆਂ ਇਹੋ ਜਿਹੀਆਂ ਚੀਜ਼ਾਂ ਘਰੇ ਪਈਆਂ ਨੇ, ਵਾਹਿਗੁਰੂ ਦਾ ਦਿੱਤਾ ਸਾਰਾ ਕੁਛ ਆ ਸਾਡੇ ਘਰ। ਤੇ ਇੰਨਾ ਤੁਹਾਡੇ ਮਨ ਨੂੰ ਵੀ ਪਤਾ ਕਿ ਤੁਸੀਂ ਮੇਰੇ ਤੇ ਇਲਜ਼ਾਮ ਲਾਣ ਡੇ ਹੋ।
ਹੱਦ ਹੁੰਦੀ ਹੈ ਭੈਣ, ਇੰਨਾ ਵੀ ਨਹੀਂ ਕੋਈ ਗਿਰ ਸਕਦਾ। ਪਹਿਲਾਂ ਤੁਸੀਂ ਆਪਣੇ ਆਪ ਨੂੰ ਸੁਧਾਰ ਲਓ, ਦੂਜਿਆਂ ਨੂੰ ਮਾੜਾ ਫੇਰ ਕਿਹੋ। ਘੱਟੋ ਘੱਟ ਉਹਦੀ ਹਾਲਤ ਤੇ ਤਾਂ ਤਰਸ ਕਰ ਲਓ।
ਹੁਣ ਬੱਸ ਕਰੋ ਤੁਸੀਂ।
ਮੈਨੂੰ ਬੋਲ ਲੈਣ ਦੇ। ਇਹ ਡਰਾਮੇ ਤੁਸੀਂ ਕਿਤੇ ਹੋਰ ਜਾ ਕੇ ਕਰਿਓ। ਪਹਿਲਾਂ ਹੀ ਸਾਡੀ ਬੇਇੱਜ਼ਤੀ ਬਹੁਤ ਕੀਤੀ ਤੁਸੀਂ। ਉਹ ਭਰਾਵਾ, ਮੈਂ ਤਾਂ ਇਹਦੇ ਮੂੰਹ ਨੂੰ ਆ ਜਾਂਦਾ ਇੱਥੇ, ਇਹ ਕਹਿੰਦੀ ਆ ਮੈਂ ਮਿਲਣ ਆਇਆ, ਨਹੀਂ ਤਾਂ ਜਿੱਦਾਂ ਦੀ ਆ ਤੁਸੀਂ ਕਰਦੇ ਆ, ਅਸੀਂ ਤਾਂ ਕਦੀ ਵੀ ਨਾ ਵੜੀਏ।
ਉਹ ਯਾਰ, ਤੂੰ ਮੇਰੇ ਨਾਲ ਕਾਹਤੇ ਗੁੱਸੇ ਹੋਈ ਜਾਂਦਾ? ਇਹ ਸਾਰੀ ਗਲਤੀ ਰਿੰਪਲ ਦੀ ਸੋਚ ਦੀ ਆ, ਮੇਰੀ ਥੋੜਾ ਕੋਈ ਗਲਤੀ ਆ।
ਪਰ ਭਾਜੀ, ਸੁਣਨਾ ਤੇ ਹਰ ਵਾਰੀ ਸਾਨੂੰ ਹੀ ਪੈਂਦਾ ਨਾ, ਇੰਨਾ ਤੁਹਾਨੂੰ ਵੀ ਪਤਾ ਵਾ, ਗਲਤੀ ਭਾਵੇਂ ਜਿਹਦੀ ਮਰਜ਼ੀ ਹੋਵੇ। ਹਾਂ ਤੇ ਭਾਬੀ, ਤੁਸੀਂ ਮੇਰੇ ਤੇ ਇਲਜ਼ਾਮ ਲਾਉਣ ਡੇ ਹੋ, ਤੁਹਾਡੇ ਪੇਕਿਆਂ ਦਾ ਲੂਣ ਮਿਰਚ ਵੀ ਤੇ ਇੱਥੋਂ ਹੀ ਚੱਲਦਾ।
ਨਾ ਤੂੰ ਬਕਵਾਸ ਕਿੱਦਾਂ ਕਰਦੀ ਮੇਰੇ ਪੇਕਿਆਂ ਬਾਰੇ? ਨਾ ਇਹ ਤੁਹਾਡੀ ਸਾਰੀ ਕਰਾਮਾਤ ਆ, ਤੁਸੀਂ ਇਹ ਗੱਲਾਂ ਦੱਸਦੇ ਆ ਉਹਨੂੰ।
ਭਾਬੀ, ਗੱਲ ਦੱਸਣ ਦੀ ਨਹੀਂ ਹੈਗੀ, ਅਸੀਂ ਆਪ ਦਾ ਕਮਾਉਂਦੇ ਹਾਂ, ਆਪ ਦਾ ਖਾਂਦੇ ਹਾਂ। ਤਾਂ ਕਰਕੇ ਮੈਂ ਤੁਹਾਨੂੰ ਇੰਨੀ ਗੱਲ ਕਹੀ ਕਿ ਤੁਹਾਡੇ ਪੇਕਿਆਂ ਵਾਂਗੂ ਇੱਥੋਂ ਨਹੀਂ ਲੈ ਕੇ ਜਾਂਦੀ ਮੈਂ।
ਚੱਲ ਚੱਲ, ਮੂੰਹ ਬੰਦ ਰੱਖ ਆਪਣਾ।
ਚੱਲ ਚੁੱਪ ਕਰ ਤੂੰ ਵੀ। ਮੈਂ ਉਹਨਾਂ ਨਾਲ ਗੱਲ ਕਰਨੀ ਤੇ ਹੋਰ ਕਿੰਨਾ ਕਰਾਂ? ਜਾਂ ਤੂੰ ਆਪਣੇ ਮਾਪਿਆਂ ਨਾਲ ਨਿੱਕੀ ਨਿੱਕੀ ਗੱਲ ਕਰ ਸਕਦੀ ਆ, ਮੈਂ ਆਪਣੀ ਭੈਣ ਨਾਲ ਕਿਉਂ ਨਾ ਕਰਾਂ? ਤੇ ਹੁਣ ਤੇਰੀਆਂ ਕਰਤੂਤਾਂ ਸਾਰੀਆਂ ਮੂਹਰੇ ਆਈਆਂ ਨਾ, ਹੋਈ ਹੈ ਨਾ ਤੇਰੇ ਮਾਪਿਆਂ ਦੀ ਬੇਇੱਜ਼ਤੀ ਸਾਡੇ ਪ੍ਰਾਹੁਣੇ ਮੂਹਰੇ।
ਹੋਰ ਹੋਈ ਬੇਇੱਜ਼ਤੀ ਉੱਥੇ। ਨਾ ਬੇਇੱਜ਼ਤੀ ਤੂੰ ਹੀ ਕਰਦਾ ਆ, ਇੱਜ਼ਤ ਕਰਕੇ ਦਿਖਾ ਨਾ। ਚੱਕਿਆ ਬੇਇੱਜ਼ਤੀ ਦਾ। ਮੈਂ ਇਸ ਘਰ ਦੀ ਨੌਕਰਾਣੀ ਨਹੀਂ ਹੈਗੀ, ਨਾਲੇ ਮੈਂ ਨਿਆਣੇ ਸਾਂਭਾਂ, ਨਾਲੇ ਘਰ ਦੇ ਕੰਮ ਕਰਾਂ। ਜੇ ਤੇ ਤੂੰ ਚਾਰ ਪੈਸੇ ਮੰਗ ਲੈਂਦੀ ਆ ਤੇ ਉਦੋਂ ਤੇਰਾ ਮੂੰਹ ਬਣ ਜਾਂਦਾ ਆ, ਹਿਸਾਬ ਕਿਤਾਬ ਮੰਗਦਾ ਮੇਰੇ ਤੋਂ। ਪਹਿਲਾਂ ਮੇਰੇ ਘਰ ਤੇ ਤੂੰ ਨਹੀਂ ਪਾਲਦਾ ਸੀਗਾ। ਇੱਥੇ ਵੀ ਬੋਲ, ਤੇਰੀ ਭੈਣ ਗਲਤ ਆ, ਚੋਰ ਨਹੀਂ ਆ ਇਹ, ਇਹਨੇ ਹੀ ਚੋਰੀ ਕੀਤੀ ਆ ਚੇਨ।
ਕੋਮਲ,
ਕੋਮਲ, ਕੋਮਲ,
ਕਿੰਨੀ ਵਾਰੀ ਫੋਨ ਕਰ ਦਿੱਤਾ ਆ, ਬਾਰ-ਬਾਰ ਕੱਟੀ ਹੀ ਜਾਂਦਾ ਆ। ਫੇਰ ਕਹਿਣਾ ਫੋਨ ਕਰਕੇ ਵੀ ਨਹੀਂ ਪਤਾ ਲਿਆ ਅਸੀਂ ਕਿੱਥੇ ਗਏ ਕਿੱਥੇ ਨਹੀਂ ਗਏ। ਮੈਨੂੰ ਤਾਂ ਲੱਗਦਾ ਪਖੰਡ ਹੀ ਕਰਦੀ ਹੋਣੀ ਆ। ਇੰਨੀ ਛੇਤੀ ਤਾਂ ਨਹੀਂ ਉਹਨੂੰ ਕੁਛ ਹੋਣ ਲੱਗਾ। ਇੱਕ ਛੋਟਾ ਜਿਹਾ ਝੂਠ ਹੀ ਮਾਰਿਆ, ਕੀ ਇਲਜ਼ਾਮ ਲਾ ਦਿੱਤਾ, ਬੇਹੋਸ਼ ਹੋ ਕੇ ਬਹਿ ਗਈ।
ਤੂੰ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਈ ਹੈ ਨਾ?
ਨਾ ਮੈਂ ਤੁਹਾਨੂੰ ਕੀ ਕਿਹਾ ਆ? ਐਵੇਂ ਹੀ ਸਿਰ ਚੜ੍ਹਦੇ ਰਹਿੰਦੇ ਮੇਰੇ।
ਨਾ ਜੇ ਮੇਰੀ ਭੈਣ ਨੂੰ ਅੱਜ ਕੁਝ ਹੋ ਗਿਆ ਨਾ, ਤੇਰਾ ਤਾਂ ਬੋਰੀ ਬਿਸਤਰਾ ਗੋਲ ਮੈਂ ਕਰੂੰ। ਤੇਰੀ ਵਜ੍ਹਾ ਦੇ ਨਾਲ ਅੱਜ ਭੈਣ ਮੇਰੀ ਹਸਪੀਟਲ ਪਈ ਆ। ਤੂੰ ਅਰਦਾਸ ਕਰੀ ਪ੍ਰਮਾਤਮਾ ਅੱਗੇ ਕਿ ਉਹਨੂੰ ਕੁਝ ਹੋਵੇ ਨਾ। ਜੇ ਉਹਨੂੰ ਕੁਝ ਹੋ ਗਿਆ ਤੇ ਮੇਰੇ ਤੋਂ ਬੁਰਾ ਕੋਈ ਨਹੀਂ।
ਅੱਛਾ, ਜੇ ਕੁਛ ਚੰਗਾ ਹੁੰਦਾ ਆ ਉਹ ਤੁਸੀਂ ਕਰਦੇ ਆ, ਜੇ ਕੁਛ ਮਾੜਾ ਹੁੰਦਾ ਆ ਉਹਦਾ ਇਲਜ਼ਾਮ ਮੇਰੇ ਸਿਰ ਹਨਾ। ਤੁਹਾਡੀ ਭੈਣ ਤਾਂ ਬਹੁਤ ਸਾਊ ਆ, ਉਹਦੇ ਤਾਂ ਮੂੰਹ 'ਚ ਜ਼ਬਾਨ ਵੀ ਹੈ ਨਹੀਂ ਉਹ।
ਤੂੰ ਮੇਰੀ ਭੈਣ ਤੇ ਝੂਠੇ ਇਲਜ਼ਾਮ ਲਾਏ ਤੇ ਮੋਹਰੇ ਬਕਵਾਸ ਕੀਤੀ। ਤੇਰੀ ਵਜ੍ਹਾ ਦੇ ਨਾਲ ਅੱਜ ਮੇਰੀ ਭੈਣ ਹਸਪੀਟਲ ਆ। ਤੂੰ ਨਹੀਂ ਆਪਣੀਆਂ ਆਦਤਾਂ ਤੋਂ ਸੁਧਰੀ। ਸਿਆਣੇ ਵੀ ਸਹੀ ਕਹਿੰਦੇ ਆ, ਕੁੱਤੇ ਦੀ ਪੁੱਛ ਕਦੇ ਸਿੱਧੀ ਨਹੀਂ ਹੋ ਸਕਦੀ।
ਮੇਰੇ ਨਾਲ ਨਾ ਜ਼ਬਾਨ ਨਾ ਲੜਾ ਜਾਦੀ, ਐਵੇਂ ਬਹਿਸ ਕਰੀ ਜਾਂਦਾ ਆ।
ਜੇ ਤੈਨੂੰ ਜ਼ਿਆਦਾ ਭੈਣ ਦਾ ਪਿਆਰ ਆਉਂਦਾ ਹੈ ਨਾ, ਚੱਲ ਜਾ ਉੱਥੇ, ਮੈਂ ਤਾਂ ਜਾਂਦੀ ਨਹੀਂ ਉਹਦੇ ਪਿੱਛੇ।
ਨਾ ਤੈਨੂੰ ਪਿੱਛੇ ਜਾਣ ਨੂੰ ਕਹਿੰਦਾ ਵੀ ਕੌਣ ਆ? ਮੈਂ ਮੰਮੀ ਨੂੰ ਕਰਦਾ ਫੋਨ, ਉਹਨੂੰ ਰਸਤੇ 'ਚੋਂ ਲੈ ਕੇ ਹੀ ਜਾਣਾ ਆ।
ਜਾ ਜਾ, ਜਿਹਨੂੰ ਮਰਜ਼ੀ ਲੈ ਕੇ ਜਾ, ਜ਼ਿਆਦਾ ਬਣਿਆ ਫਿਰਦਾ ਆ।
ਅਮਰਤ, ਸਕੂਲੇ ਨੀ ਜਾਣਾ ਸੀ ਤੂੰ?
ਹਾਂਜੀ। ਉਹ ਦਾਦੀ, ਛੁੱਟੀਆਂ ਮਿਲੀਆਂ ਆ।
ਹਾਂ।
ਕੰਮ ਸਾਨੂੰ ਕੋਈ ਮਿਲਿਆ ਨਹੀਂ, ਮੇਰਾ ਟੀਵੀ ਦੇਖਣਾ।
ਟੀਵੀ ਦੇਖਣਾ ਤੇ ਪੜ੍ਹਨਾ ਨਹੀਂ ਨਾ?
ਦਾਦੀ, ਮੈਨੂੰ ਨਾਟਕ ਦੇਖ ਲੈਣ ਦੋ, ਐਵੇਂ ਤੁਸੀਂ ਕਹੀ ਜਾਂਦੇ ਮੈਨੂੰ।
ਦੇਖ ਕੇ ਬਾਹਰ ਕੌਣ?
ਉਹ ਚਾਚਾ, ਤੂੰ ਸੀਗਾ?
ਉਹ ਮੈਂ ਹੀ ਆ। ਕਿੱਦਾਂ, ਠੀਕ ਆ?
ਆ ਜਾ ਅੰਦਰ, ਸੰਗ ਲੱਗਦੀ ਆ।
ਸੰਗ ਤਾਂ ਨਹੀਂ ਲੱਗਦੀ। ਡੈਡੀ ਤੇਰਾ ਘਰ ਤਾਂ ਨਹੀਂ?
ਉਹ ਡੈਡੀ ਦਾ ਉੱਪਰ ਸੁੱਤਾ ਰਹਿੰਦਾ ਆ।
ਉਹਨੂੰ ਸੌਣ ਦਾ ਹੀ ਕੰਮ ਆ ਬਸ।
ਆਹੋ।
ਹੋਰ ਕਿੱਦਾਂ?
ਠੀਕ ਆ।
ਉਹ ਦਾਦੀ ਤੇਰੀ ਘਰੇ ਹੀ ਆ?
ਘਰੇ ਹੀ ਰਹਿਣਾ ਉਹਨੇ, ਕਿੱਥੇ ਰਹਿਣਾ ਦਾਦੀ ਨੇ?
ਹਾਂ।
ਦਾਦੀ ਨਾ ਮੈਨੂੰ ਟੀਵੀ ਦੇਖਣ ਦਿੰਦੀ ਆ।
ਉਹ ਚੱਲ ਤੂੰ ਅੰਦਰ ਤਾਂ ਚੱਲ ਫੇ, ਲੁਤਰੀ ਦੇ ਤਾਂ ਪੇ ਵਾਂਗੂ ਚੱਲਦੀ ਆ। ਹਾਂਜੀ, ਮੈਂ ਤਾਂ ਪੈਰੀ ਪੈਂਦਾ ਜੀ।
ਰਾਜੀ ਰਹੋ, ਜਵਾਨੀਆਂ ਮਾਣੋ।
ਕਿੱਦਾਂ, ਠੀਕ ਠਾਕ?
ਹਾਂ ਠੀਕ ਆ, ਤੁਸੀਂ ਸੁਣਾਓ?
ਵਾਹ, ਵਧੀਆ ਵਧੀਆ।
ਵਧੀਆ ਚਾਹੀਦਾ।
ਬਹੁਤ ਬੋਲਦਾ ਇਹ ਤਾਂ ਹੁਣ।
ਇਹਦੀ ਤਾਂ ਛੱਡ, ਤੈਨੂੰ ਕਿੱਦਾਂ ਮੇਰਾ ਚੇਤਾ ਆ ਗਿਆ?
ਲੈ ਤਾਂ ਦੱਸ ਮਾਤਾ, ਮਾਵਾਂ ਦਾ ਵੀ ਕਦੇ ਚੇਤਾ ਭੁੱਲਦਾ ਹੁੰਦਾ?
ਪੁੱਤ ਭੁਲਾ ਲੈਂਦੇ, ਅੱਜ ਕੱਲ੍ਹ ਜ਼ਮਾਨਾ ਹੀ ਏਦਾਂ ਦਾ ਪੁੱਤ।
ਉਹ ਮੈਂ ਤਾਂ ਵੀਰੇ ਕਰਕੇ ਨਹੀਂ ਆਉਂਦਾ।
ਕਾਹਦੇ ਨਹੀਂ ਆਉਂਦਾ ਵੀਰੇ ਕਰਕੇ ਤੂੰ ਹੈਂ?
ਤੈਨੂੰ ਪਤਾ ਹੀ ਆ ਕਿੱਦਾਂ ਬੰਦਾ ਚੰਗਾ ਬੋਲਦਾ ਆ।
ਤੈਨੂੰ ਚਾਹੀਦਾ ਆਉਣਾ, ਮਾਵਾਂ ਥੋੜ੍ਹਾ ਛੁੱਟਦੀਆਂ ਆ। ਪੁੱਤ ਕਪੁੱਤ ਹੋ ਜਾਂਦੇ, ਮਾਵਾਂ ਕਮਾਵਾਂ ਨਹੀਂ ਹੁੰਦੀਆਂ ਪੁੱਤ।
ਮਾਤਾ, ਉਹ ਤਾਂ ਤੁਸੀਂ ਗੱਲ ਸਹੀ ਕਰਦੇ ਆ, ਪਰ ਤੈਨੂੰ ਤਾਂ ਪਤਾ ਹੀ ਆ ਮੈਨੂੰ ਕਿੱਦਾਂ ਦਬਕੇ ਮਾਰੇ, ਕਿੱਦਾਂ ਘਰੋਂ ਕੱਢਿਆ ਸੀ ਤੇ ਪ੍ਰਾਹੁਣੇ ਨਾਲ ਵੀ ਇੱਦਾਂ ਕੀਤੀ ਇਹਨੇ। ਹਾਂਜੀ।
ਉਹਦੀ ਤਾਂ ਪੀਣੀ ਮਾੜੀ ਆ, ਤੂੰ ਦੱਸ ਕਿੱਦਾਂ ਆਇਆ ਪੁੱਤ?
ਉਹ ਮਾਤਾ, ਮੈਂ ਤਾਂ ਤਾਂ ਆਇਆ, ਕੋਮਲ ਹਸਪੀਟਲ ਆ।
ਹਾਂ, ਮੈਨੂੰ ਕੀ ਹੋ ਗਿਆ? ਕੀ ਗੱਲ ਹੋਈ ਉਹਨੂੰ? ਹੁਣ ਤਾਂ ਪੂਰਾ ਟਾਈਮ ਸੀਗਾ, ਬੱਚਾ ਹੋਣ ਵਾਲਾ ਸੀਗਾ।
ਮਾਤਾ, ਹੋਣਾ ਕੀ ਆ, ਤੁਹਾਨੂੰ ਰਿੰਪਲ ਦਾ ਪਤਾ ਹੀ ਆ, ਐਦਾਂ ਐਦਾਂ ਹੋਈ।
ਕੀ ਆ? ਚੇਨ ਗੁਆਚੀ ਆ ਮੇਰੀ, ਉਹ ਵੀ ਸੋਨੇ ਦੀ। ਪਤਾ ਕਿੰਨੀ ਮਹਿੰਗੀ ਆ? 1 ਲੱਖ ਦੀ ਆ, 1 ਲੱਖ ਦੀ। ਜੇ ਹੁਣ ਕੋਈ ਘਰ ਬਗਾਨਾ ਬੰਦਾ ਆਇਆ ਹੋਵੇ, ਉਹਦਾ ਬੈਗ ਤੇ ਚੈੱਕ ਕਰਨਾ ਹੀ ਆ, ਕਿਤੇ ਉਹਨੇ ਨਾ ਰੱਖੀ ਹੋਵੇ। ਲਿਆ ਪਰਸ ਫੜਾ ਮੈਨੂੰ।
ਲੈ ਤੇ ਭਾਬੀ, ਤੁਸੀਂ ਮੇਰੇ ਤੇ ਸ਼ੱਕ ਕਰਨ ਡੇ ਹੋ?
ਮਹਿੰਗੇ ਭਾਅ ਦੀ ਚੀਜ਼ ਆ, ਸ਼ੱਕ ਤਾਂ ਮੈਂ ਕਰਨਾ ਹੀ ਕਰਨਾ। ਤੇਰੀ ਭੈਣ ਗਲਤ ਆ, ਚੋਰ ਨਹੀਂ ਆ ਇਹ, ਇਹਨੇ ਹੀ ਚੋਰੀ ਕੀਤੀ ਆ ਚੇਨ।
ਕੋਮਲ।
ਕੋਮਲ, ਕੋਮਲ, ਐਦਾਂ ਐਦਾਂ ਹੋਈ ਆ।
ਹਾਏ, ਮੇਰੀ ਧੀ ਨੇ ਇਦਾਂ ਕੀਤੀ ਆ, ਇਹ ਨਹੀਂ ਸੁਧਰ ਸਕਦੀ, ਬਹੁਤ ਔਖਾ ਕਰ ਦਿੱਤਾ ਇਹਨੇ ਕੰਮ।
ਉਹ ਚਲੋ ਮਾਤਾ ਛੱਡੋ, ਆਪਾਂ ਪਹਿਲਾਂ ਕੋਮਲ ਨੂੰ ਦੇਖੀਏ ਜਾ ਕੇ ਹਸਪੀਟਲ।
ਹਾਂ।
ਕਿੱਦਾਂ ਮੇਰੀ ਧੀ, ਠੀਕ ਆ ਹੁਣ?
ਹਾਂਜੀ ਮੰਮੀ, ਹੁਣ ਠੀਕ ਆ, ਫਰਕ ਆ ਅੱਗੇ ਨਾਲੋਂ।
ਪੁੱਤ, ਕਿਉਂ ਗਈ ਸੀ ਤੂੰ ਉਹਨਾਂ ਦੇ ਘਰ? ਤੈਨੂੰ ਤਾਂ ਪਤਾ ਹੀ ਆ ਕਿੱਦਾਂ ਦੀ ਆ, ਹੈਂ?
ਮੰਮੀ, ਪਤਾ ਤੇ ਹੈ ਮੈਨੂੰ ਕਿੱਦਾਂ ਦੀ ਆ, ਪਰ ਕੀ ਕਰਾਂ, ਭਾਜੀ ਦੇ ਮੂੰਹ ਨੂੰ ਮੈਂ ਚਲ ਜਾਂਦੀ ਆ ਉੱਥੇ।
ਹਾਂ।
ਤੁਹਾਨੂੰ ਪਤਾ ਤਾਂ ਹੈ ਵੱਡੇ ਭਾਜੀ, ਉਹ ਵੀ ਹੁਣ ਨਸ਼ੇ ਕਰਨ ਲੱਗ ਪਏ ਆ। ਉਹ ਵੀ ਇਹਨਾਂ ਨੂੰ ਬੋਲੇ ਸੀ, ਉਸ ਤੋਂ ਬਾਅਦ ਆਪਾਂ ਗਏ ਨਹੀਂ ਉਹਨਾਂ ਦੇ ਵੀ।
ਹੂੰ।
ਤੇ ਫਿਰ ਇਹਨਾਂ ਦੇ ਨਾਵਾਂ ਤੇ ਕੀ ਕਰਾਂ? ਇਹਨਾਂ ਤੇ ਮੈਨੂੰ ਪਤਾ ਕਿ ਭਾਬੀ ਨੇ ਮੇਰੇ ਨਾਲ ਕੋਈ ਨਾ ਕੋਈ ਡਰਾਮਾ ਕਰਨਾ ਸੀ, ਪਰ ਮੈਨੂੰ ਥੋੜੀ ਪਤਾ ਵੀ ਇੱਥੋਂ ਤੱਕ ਗੱਲ ਆ ਜਾਣੀ ਆ।
ਹੂੰ। ਇੱਥੇ ਤੇ ਪੁੱਤ ਮੈਂ ਤਾਂ ਆਪ ਬੜੀ ਦੁਖੀ ਆ, ਉਧਰੋਂ ਪੁੱਤ ਨੇ ਦੁਖੀ ਕੀਤਾ, ਉਧਰੋਂ ਨੂੰਹ ਨੇ ਦੁਖੀ ਕੀਤਾ ਹੈ। ਮੈਂ ਕੀ ਕਰ ਸਕਦੀ ਆ? ਮੇਰਾ ਇਹ 'ਚ ਕੋਈ ਜ਼ੋਰ ਨਹੀਂ ਗਾ।
ਉਹੀ ਤੇ ਮੰਮੀ, ਜ਼ੋਰ ਤੇ ਕਿਸੇ ਦਾ ਵੀ ਨਹੀਂ ਆ।
ਹੂੰ।
ਜੇ ਉਧਰੋਂ ਭਾਬੀ ਚੰਗੀ ਸੀ ਤੇ ਭਾਜੀ ਨੂੰ ਨਹੀਂ ਰੱਖਣੀ ਆਈ, ਤੇ ਜੇ ਇੱਧਰ ਭਾਜੀ ਸਹੀ ਤੇ ਇੱਧਰ ਭਾਬੀ ਕਲੇਸ਼ ਕਰਦੇ ਰਹਿੰਦੇ ਆ।
ਰੱਖਣੀ ਆਈ ਆ। ਹੂੰ।
ਕੀ ਕਰੀਏ, ਕਿਸਮਤ ਹੀ ਇਦਾਂ ਦੀ ਆ।
ਤਾਂ ਕਰਮਾਂ ਦੀ ਗੱਲ ਹੈ ਪੁੱਤ, ਕੁਛ ਨਹੀਂ ਕਰ ਸਕਦੇ। ਇਹ ਨਹੀਂ ਆਪਣੀਆਂ ਆਦਤਾਂ ਤੋਂ ਮਜਬੂਰ ਆ, ਇਹ ਨਹੀਂ ਸੁਧਰ ਸਕਦੀ ਪੁੱਤ, ਜੋ ਮਰਜ਼ੀ ਕਰ ਲਓ। ਅੱਛਾ।
ਬਹੁਤ ਵਧੀਆ ਗੱਲ ਆ ਮਾਤਾ ਤੇਰੀ।
ਹੂੰ।
ਮਾਤਾ, ਇੱਥੇ ਵੀ ਨਹੀਂ ਹਟੀ ਤੂੰ, ਲੱਗ ਪਈ ਆ ਕੁੜੀ ਦੇ ਕੰਨ ਭੰਨ।
ਜੇ ਤੂੰ ਚੰਗੀ ਹੋਵੇਂ ਤਾਂ ਕਿਉਂ ਏਦਾਂ ਕਰੇ? ਆਹ ਦੇਖ ਮੇਰੀ ਧੀ ਨੂੰ ਬਖਸ਼ ਦੇ, ਤੇਰੇ ਮੂਹਰੇ ਜੋੜੇ ਹੱਥ।
ਇਹ ਤੂੰ ਇੱਥੇ ਕੀ ਕਰਨ ਆ ਗਈ ਆ?
ਅੱਛਾ।
ਚੱਲ ਇੱਥੋਂ ਨਿਕਲ, ਤੂੰ ਤਾਂ ਆਉਣਾ ਨਹੀਂ ਸੀਗਾ। ਤੂੰ ਮਾੜਾ ਮੋਟਾ ਉਹਦੀ ਹਾਲਤ ਤੇ ਤਰਸ ਤਾਂ ਕਰ ਲਾ, ਹਸਪੀਟਲ ਵੀ ਨੀ ਤੂੰ ਛੱਡਦੀ।
ਕੀ ਤਰਸ ਕਰਾਂ ਉਹਨੂੰ? ਐਵੇਂ ਹੀ ਲੱਗੀ ਆ ਬੋਲਣ। ਚੋਰੀ ਕਰਕੇ ਆਈ ਆ ਉਹ, ਹੁਣ ਤਾਂ ਡਰਾਮੇ ਕਰਕੇ ਦੱਸਦੀ ਆ।
ਚੱਲ ਚੁੱਪ ਕਰ ਹੁਣ ਰੈਂਪਲ, ਇੱਥੇ ਇਦਾਂ ਦੇ ਤਮਾਸ਼ੇ ਨਾ ਕਰ। ਅੱਛਾ, ਇਹ ਹਸਪੀਟਲ ਆ, ਘਰ ਨਹੀਂ ਹੈਗਾ। ਜੇ ਚੰਗੀ ਚਾਹੁੰਦੀ ਆ ਇੱਥੋਂ ਚੱਲ ਜਾ, ਹੋਰ ਨਾ ਮੇਰੇ ਤੋਂ ਕੁਝ ਬੁਰਾ ਹੋ ਜਾਵੇ।
ਮੈਂ ਤਾਂ ਸਿਆਪਾ ਕਰਨ ਆਈ ਸੀਗੀ, ਫੇਰ ਕਹਿਣਾ ਪਿੱਛੇ ਨਹੀਂ ਆਈ, ਫੇਰ ਤਾਂ ਮੈਨੂੰ ਮਾੜੀ ਬਣਾਉਣਾ ਸੀ ਸਾਰਿਆਂ ਨੇ।
ਰਿੰਪਲ, ਜੇ ਤੇਰੀਆਂ ਕਰਤੂਤਾਂ ਸਹੀ ਹੋਣ ਨਾ ਤਾਂ ਤੈਨੂੰ ਕੋਈ ਕੁਛ ਨਾ ਕਵੇ ਤੇ ਨਾਲੇ ਮੈਨੂੰ ਸ਼ਰਮਿੰਦਗੀ ਦਾ ਮੂੰਹ ਨਾ ਦੇਖਣਾ ਪਵੇ। ਰੋਜ਼ ਤੇਰਾ ਪਿੱਟ ਸਿਆਪਾ ਇਹੀ ਹੁੰਦਾ, ਨਾ ਕਿਸੇ ਤੂੰ ਗੱਲ ਮੰਨਦੀ ਨਾ ਤੂੰ ਸੁਣਦੀ। ਹੁਣ ਤਾਂ ਤਰਸ ਖਾ ਲਾ ਵਿਚਾਰੀ ਮੇਰੀ ਭੈਣ ਤੇ, ਖਹਿੜਾ ਛੱਡ ਦੇ ਉਹਦਾ, ਹੱਥ ਬੰਨੇ ਤੇਰੇ ਮੂਹਰੇ, ਚਲੀ ਜਾ ਇੱਥੋਂ।
ਮੈਂ ਤਾਂ ਲੋਕ ਹਜਾਨ ਨੂੰ ਆਈ ਸੀ ਇੱਥੇ, ਤੁਹਾਡਾ ਕੰਜਰਖਾਨਾ ਦੇਖਣ ਨਹੀਂ ਆਈ ਸੀਗੀ।
ਤੂੰ ਛੱਡ ਲੋਕ ਹਯਾ ਨੂੰ, ਤੈਨੂੰ
ਚੱਲੀ ਆ ਮੈਂ, ਜੇ ਮੁੜ ਕੇ ਮੈਨੂੰ ਫੋਨ ਕੀਤਾ ਨਾ ਮੇਰੇ ਪਿੱਛੇ, ਫੇਰ ਦੇਖੀ।
ਤੂੰ ਜਾ ਕੰਮ ਕਰ ਆਪਣਾ ਜਾ ਕੇ।
ਮੇਰਾ ਬੈਗ ਵੀ ਉੱਥੇ ਰਹਿ ਗਿਆ।
ਦੇਖ ਲੈ ਯਾਰ, ਇਹ ਹਸਪੀਟਲ ਦੀ ਵੀ ਨਹੀਂ ਸ਼ਰਮ ਕਰਦੀ। ਇੱਥੇ ਤੂੰ ਅਕਲ ਕਰ ਲਾ ਕਿ ਭੈਣ ਕਿਸ ਹਾਲਾਤ ਦੇ ਵਿੱਚ ਇਹਦੇ ਕਰਕੇ ਇੱਥੇ ਪਹੁੰਚੀ। ਅੱਗੇ ਉੱਪਰ ਉਹਦੇ ਤੇ ਕਿੰਨਾ ਟਾਈਮ ਚੱਲਦਾ ਹੈ, ਇਹਦੀ ਵੀ ਸ਼ਰਮ ਨਹੀਂ ਕੀਤੀ। ਇਹ ਨਹੀਂ ਸੁਧਰ ਸਕਦੀ ਯਾਰ।
ਹੈ ਕੀ ਇਹ ਬਣਿਆ ਕੀ ਫਿਰਦਾ ਆ? ਪਹਿਲਾਂ ਇਹ ਘੱਟ ਸੀਗਾ, ਇਹਦੀ ਭੈਣ ਘੱਟ ਸੀਗੀ, ਹੁਣ ਬੁੜੀ ਵੀ ਆ ਗਈ ਆ ਕੰਨ ਭਰਨ ਨੂੰ। ਇਹਨੂੰ ਵੀ ਹਨਾ ਟੇਕ ਨਹੀਂ ਆਉਂਦੀ। ਵੱਡੇ ਵੱਲ ਬੈਠੀ ਤਾਂ ਸੀਗੀ, ਬੈਠ ਕੇ ਉੱਥੇ ਦੋ ਰੋਟੀਆਂ ਖਾਈ ਚੱਲ, ਇੱਥੇ ਪਤਾ ਨਹੀਂ ਕੀ ਲੈਣ ਆਈ ਆ। ਮੇਰਾ ਘਰ ਤਾਂ ਹੀ ਨਹੀਂ ਬਸਣ ਨਹੀਂ ਦੇਣਾ ਹਨਾ ਮਾਂ ਧੀ ਨੇ। ਆਪਣੀਆਂ ਚਲਾਉਂਦੀਆਂ ਜਦੋਂ ਚਲਾਉਂਦੀਆਂ ਆ। ਇਹਨੂੰ ਪਤਾ ਨਹੀਂ ਕਾਹਤੋਂ ਨਹੀਂ ਇਹਨੂੰ ਟਿਕਾ ਆਉਂਦਾ ਹੈਗਾ।
ਮੈਂ ਵੀ ਕੋਈ ਹੁਣ ਸਕੀਮ ਲਾਉਂਦੀ ਆ, 4 ਦਿਨ ਨਾ ਭਾਬੀ ਹੋਣਾ ਵੱਲ ਰਹਿ ਕੇ ਆਉਂਦੀ ਆ, ਲਾਉਂਦੀ ਫੋਨ ਭਾਬੀ ਨੂੰ। ਨਹੀਂ ਤਾਂ ਨਾ ਸਿਆਪਾ ਖਾਨਾ ਉੱਥੇ ਲਿਜਾ ਕੇ ਬਿਠਾ ਦੇਣੀ ਆ, ਕਹਿਣਾ ਚੱਲ ਹੁਣ ਸਾਂਭ ਸ਼ੀਲਾ ਇਹਦਾ, ਮੈਂ ਨਹੀਂ ਸਾਂਭਦੀ, ਬੁੜੀ ਆਈ ਉਹ ਆਪੇ ਪਕਾ ਕੇ ਦਊਂਗੀ, ਨਾਲ ਖਿਲਾਊਂਗੀ ਆਪਣੀ ਧੀ ਨੂੰ। ਭਾਬੀ ਨੂੰ ਪੁੱਛਦੀ ਆ ਹੁਣ ਕੀ ਕਰਾਂ, ਮੈਂ 4 ਦਿਨ ਇੱਧਰ ਹੀ ਆ ਜਾਣਾ ਆ।
ਫੋਨ ਪਤਾ ਨਹੀਂ ਕਿਹਦਾ ਵੱਜੀ ਜਾਂਦਾ, ਦੇਖਾਂ ਜਾ ਕੇ। ਫੋਨ ਵੱਜੀ ਜਾਂਦਾ, ਦੇਖ ਲੈ ਮਾੜਾ ਚੱਕ ਕੇ ਕਿਹਦਾ ਆ।
ਮੈਂ ਮਾੜਾ ਜਿਹਾ ਕੰਮ ਕਰਦਾ ਸੀ ਫੋਨ ਤੇ।
ਕੰਮ ਕਰਦਾ ਸੀ। ਲੈ। ਹੈਲੋ।
ਹਾਂ, ਸਤਿ ਸ਼੍ਰੀ ਅਕਾਲ ਭਾਬੀ, ਕਿੱਦਾਂ, ਠੀਕ ਠਾਕ ਆ?
ਹਾਂਜੀ, ਸਤਿ ਸ੍ਰੀ ਅਕਾਲ, ਤੁਸੀਂ ਸੁਣਾਓ ਕਿੱਦਾਂ?
ਭਾਬੀ ਮੈਂ ਤਾਂ ਬਹੁਤ ਔਖੀ ਆ। ਪਹਿਲਾਂ ਤਾਂ ਇਹ ਨਹੀਂ ਮੇਰਾ ਖਹਿੜਾ ਛੱਡਦਾ ਸੀਗਾ, ਨਾਲ ਉਹ ਚੜੇਲ ਰਲੀ ਉਹ ਸੀਗੀ, ਤਾਂ ਹੁਣ ਬੁੜੀ ਵੀ ਆ ਕੇ ਰਲ ਗਈ ਆ। ਇਹ ਮੇਰੇ ਤਿੰਨੇ ਹੀ ਮੇਰਾ ਖਹਿੜਾ ਨਹੀਂ ਛੱਡਦੇ ਹੈਗੇ। ਮੈਂ ਤਾਂ ਕਹਿੰਦੀ ਆ ਨਾ, ਮੈਂ 4 ਦਿਨ ਇੱਥੇ ਆ ਕੇ ਰਹਿ ਲੈਂਦੀ ਆ। ਇਹ ਹਸਪਤਾਲ ਲੈ ਕੇ ਆਏ ਆ ਉਹਨੂੰ।
ਅੱਛਾ, ਮੈਂ ਤਾਂ ਹੁਣ ਪਿੰਡ ਆਈ ਆ ਤੇਰੇ ਭਰਾ ਨਾਲ। ਮੈਨੂੰ ਪਹਿਲਾਂ ਦੱਸਦੀ ਫੋਨ ਕਰਕੇ, ਮੈਂ ਚਾਬੀ ਗੁਆਂਢੀਆਂ ਦੇ ਫੜਾ ਆਉਂਦੀ ਤੇ ਉੱਥੇ ਘਰੇ ਜਾ ਕੇ ਆਰਾਮ ਤਾਂ ਕਰ ਲੈਂਦੀ ਤੂੰ। ਤੂੰ ਕਿਹੜਾ ਕੋਈ ਚੱਕ ਲਿਆਉਣਾ ਸੀਗਾ ਉੱਥੋਂ।
ਅੱਛਾ ਭਾਬੀ, ਫੇਰ ਕਦੋਂ ਆਉਣਾ?
ਭੈਣੇ, ਮੈਂ ਤਾਂ ਹੁਣ ਇੱਥੇ ਰੁਕਣਾ ਤਿੰਨ ਚਾਰ ਦਿਨ, ਪਹਿਲਾਂ ਦੱਸਦੀ ਮੈਂ ਨਾ ਆਉਂਦੀ।
ਚੱਲ ਠੀਕ ਆ ਫਿਰ, ਚੰਗਾ।
ਚਲ ਠੀਕ ਆ ਫਿਰ, ਚੰਗਾ।
ਤੂੰ ਕਾਹਦੇ ਉਹਨੂੰ ਝੂਠ ਬੋਲੀ ਜਾਂਦੀ? ਆਪਾਂ ਤਾਂ ਘਰੇ ਆ ਯਾਰ।
ਤੇ ਝੂਠ ਨਹੀਂ ਬੋਲਣਾ ਤਾਂ ਹੋਰ ਕੀ ਕਰਾਂ ਮੈਂ? ਇੱਥੇ ਉਹਨੇ ਆ ਕੇ ਬਹਿ ਜਾਣਾ ਤੋਹਫੇ ਜਿਹੇ ਨੇ। ਇੱਥੇ ਉਹਨੇ ਕੋਈ ਕੰਮ ਕਾਰ ਕਰਨਾ? ਗਲਾਸ ਚਾ ਕੇ ਉੱਥੇ ਨਹੀਂ ਰੱਖਦੀ ਉਹ, ਤੇ ਉੱਪਰ ਦੀ ਮੈਨੂੰ ਦੱਸਦਾ ਝੂਠ ਬੋਲਦੀ ਆ। ਤਾਂ ਉੱਥੇ ਤਾਂ ਲੜਾਈਆਂ ਕਰਾਉਂਦੀ ਕਰਾਉਂਦੀ ਆ ਉਹ, ਤਾਂ ਇੱਥੇ ਆ ਕੇ ਸਾਡੇ ਵਿੱਚ ਵੀ ਕਲੇਸ਼ ਕਰਾਊਗੀ। ਗੱਲਾਂ ਕਰਦਾ ਬੈਠਾ ਇੱਥੇ।
ਮੋਨਾ, ਤੂੰ ਸਹੀ ਕਹਿੰਦੀ ਆ, ਮਾੜੇ ਤਾਂ ਆਪਾਂ ਨੂੰ ਬਣਾਉਂਦੀ ਆ ਨਾ ਉਹ।
ਠੀਕ ਆ ਭਾਜੀ, ਬਾਅਦ ਚ ਕਰਦਾ ਗੱਲ। ਹਾਂਜੀ ਭਾਜੀ।
ਯਾਰ ਮੋਨੂ, ਰਿੰਪਲ ਵੱਲੋਂ ਮੈਂ ਤੇਤੋਂ ਯਾਰ ਮਾਫੀ ਮੰਗਦਾ, ਤੈਨੂੰ ਪਤਾ ਤਾਂ ਹੈਗਾ ਉਹਦੇ ਦਿਮਾਗ ਦਾ।
ਯਾਰ ਭਾਜੀ, ਮਾਫੀ ਤਾਂ ਹੋਈ, ਗਲਤੀ ਤਾਂ ਸਾਤੋਂ ਹੋਈ ਆ। ਅਸੀਂ ਉੱਥੇ ਆਉਣਾ ਹੀ ਨਹੀਂ ਸੀ। ਕੋਮਲ ਦੀ ਇਸ ਹਾਲਤ ਦੀ ਜ਼ਿੰਮੇਵਾਰ ਭੈਣ ਹੀ ਆ। ਜੇ ਕੋਮਲ ਤੁਹਾਡੇ ਕੋਲ ਆਉਂਦੀ ਆ ਨਾ, ਤਾਂ ਉਹ ਆਪਣਾ ਹੱਕ ਸਮਝ ਕੇ ਆਉਂਦੀ ਆ, ਇੱਕ ਪਿਆਰ ਕਰਕੇ ਆਉਂਦੀ ਆ, ਕੋਈ ਲੈਣ ਨਹੀਂ ਆਉਂਦੀ ਇੱਥੋਂ।
ਯਾਰ ਮੋਨੂ, ਪਿਆਰ ਤਾਂ ਮੈਂ ਵੀ ਆਪਣੀ ਭੈਣ ਨੂੰ ਬਹੁਤ ਕਰਦਾ। ਸਾਡੀ ਇੱਕੋ ਇੱਕ ਤਾਂ ਭੈਣ ਆ ਦੋ ਭਰਾਵਾਂ ਦੀ, ਸਾਡੀਆਂ ਕਿ 4-5 ਆ। ਯਾਰ ਭੈਣ ਮੇਰੀ ਤਾਂ ਬਹੁਤ ਭੋਲੀ ਆ, ਉਹ ਤਾਂ ਕਿਸੇ ਦੀ ਗੱਲ ਵਿੱਚ ਆਉਂਦੀ ਹੀ ਨਹੀਂ। ਇਹ ਤਾਂ ਰਿੰਪਲ ਦੇ ਮਾਪੇ ਬਹੁਤ ਚਲਾਕ ਆ ਜਿਹੜੇ ਉਹਨੂੰ ਚੱਕਦੇ ਰਹਿੰਦੇ ਆ। ਉਹਦੀ ਵਜ੍ਹਾ ਨਾਲ ਰਿੰਪਲ ਕੋਮਲ ਨੂੰ ਮਾੜਾ ਕਹਿੰਦੀ ਰਹਿੰਦੀ ਆ।
ਯਾਰ ਰਿਸ਼ਤੇਦਾਰੀ ਤਾਂ ਮਿਲਣ ਵਰਤਨ ਨੂੰ ਹੀ ਹੁੰਦੀ ਆ। ਮਸੀ ਮਸੀ ਤਾਂ ਘਰਾਂ ਚੋਂ ਟਾਈਮ ਨਿਕਲਦਾ, ਕਿਹੜਾ ਕਿਤੇ ਰੋਜ਼ ਆ ਜਾ ਹੁੰਦਾ ਆ। ਨਾਲੇ ਹੁਣ ਇਹੋ ਜਿਹੇ ਹਾਲਾਤ ਆ, ਜੇ ਇਦਾਂ ਦੇ ਹਾਲਾਤਾਂ ਦੇ ਵਿੱਚ ਤੁਸੀਂ ਨਹੀਂ ਸਾਥ ਦੇਣਾ ਤੇ ਹੋਰ ਕੌਣ ਦਊਗਾ?
ਜਾਂ ਤਾਂ ਮੇਰੀ ਮਾਂ ਸਹੀ ਹੁੰਦੀ, ਉਹ ਬਿਮਾਰ ਰਹਿੰਦੀ ਆ ਘਰੇ, ਉਹ ਤਾਂ ਆਪਣਾ ਆਪ ਨਹੀਂ ਵਿਚਾਰੀ ਸਾਂਭ ਸਕਦੀ, ਮੈਂ ਇਹਨੂੰ ਉਹਦੇ ਸਹਾਰੇ ਕਿੱਦਾਂ ਛੱਡ ਕੇ ਜਾਵਾਂ? ਜੇ ਮੈਂ ਘਰ ਰਹਿੰਦਾ ਆ ਤਾਂ ਘਰ ਦਾ ਖਰਚਾ ਪਾਣੀ ਔਖਾ ਹੋ ਜਾਂਦਾ। ਹੁਣ ਤੂੰ ਹੀ ਦੱਸ, ਮੈਂ ਉਹਨੂੰ ਕਿਹਦੇ ਸਹਾਰੇ ਛੱਡਾਂ?
ਚੱਲ ਤੂੰ ਟੈਨਸ਼ਨ ਨਾ ਲੈ, ਜੇ ਇੱਕ ਮਾਂ ਬਿਮਾਰ ਆ, ਆਪਣੀ ਦੂਸਰੀ ਮਾਂ ਤਾਂ ਹੈਗੀ ਆ। ਤੇ ਨਾਲੇ ਉੱਦਾਂ ਵੀ ਤੈਨੂੰ ਪੈਸੇ ਪੂਸੇ ਦੀ ਲੋੜ ਆ ਤਾਂ ਮੈਨੂੰ ਦੱਸ ਦੇਈਂ, ਮੈਂ ਆਪੇ ਹੱਲ ਕਰ ਦੂੰਗਾ।
ਨਾ ਨਾ ਭਰਾਵਾ, ਪੈਸੇ ਦੀ ਕੋਈ ਲੋੜ ਨਹੀਂ ਓ, ਪੈਸੇ ਤਾਂ ਮੈਂ ਪਹਿਲਾਂ ਹੀ ਜਮ੍ਹਾਂ ਕਰਾਏ ਆ।
ਮੇਰਾ ਹੀ ਦਿਮਾਗ ਖਰਾਬ ਹੋਇਆ ਆ ਜਿਹੜਾ ਬੂਥਾ ਚੱਕ ਕੇ ਚੱਲ ਗਈ ਆ ਉੱਥੇ, ਬਣਾ ਕੇ ਲੈ ਕੇ ਗਈ ਨਾ ਲੈ ਤੋਸੇ। ਕੀ ਕਦਰ ਪਾਈ ਮੇਰੀ। ਮੈਂ ਕਿਹਾ ਭਾਬੀ ਜਾ ਕੇ ਬੈਠੀ ਆ ਪੇਕਿਆਂ ਦੇ, ਮੇਰਾ ਤਾਂ ਉੱਥੇ ਜਾ ਕੇ ਟਾਈਮ ਪਾਸ ਹੋ ਜਾਣਾ ਸੀਗਾ। ਬੁੜੀ ਤਾਂ ਦੇਖ ਕਿੱਦਾਂ ਉਹਨੂੰ ਪੁੱਠੀਆਂ ਮੱਤਾਂ ਦੇਣ ਲੱਗੀ, ਉਹ ਬਹਿ ਗਈਆਂ ਜਾ ਕੇ ਹਸਪੀਟਲ, ਇੱਦਾਂ ਦੀਆਂ ਗੱਲਾਂ ਕਰਨੀਆਂ ਉਹਨਾਂ ਨੇ। ਮੈਨੂੰ ਮਾੜੀ ਬਣਾਈ ਜਾਣਾ ਆ। ਮੇਰਾ ਤਾਂ ਨਾ ਸੱਚੀ ਖੂਨ ਖੋਲਦਾ ਉੱਥੇ ਬੈਠੀਆਂ ਦੇਖ ਕੇ। ਮੈਂ ਵੀ ਕਿਹੜੀਆਂ ਸੋਚਾਂ ਸੋਚੀ ਜਾਂਦੀ ਆ, ਜਿਹੜਾ ਕੰਮ ਕਰਨ ਵਾਲਾ ਉਹ ਤਾਂ ਪਹਿਲਾਂ ਕਰਾਂ। ਜਿੰਨਾ ਵੀ ਸਮਾਨ ਆ ਨਾ ਜਿਹੜਾ ਮੇਰਾ ਦੇਸੀ ਘੇ ਜੋੜਿਆ ਆ, ਬੁੜੀ ਨੇ ਨਾ ਪੰਜੀਰੀ ਰਲਾ ਕੇ ਦੇ ਦੇਣੀ ਉਹਨੂੰ, ਪਹਿਲਾਂ ਉਹ ਸਾਂਭਾਂ। ਪਹਿਲਾਂ ਤਾਂ ਇਹ ਘੇ ਸਾਂਭਦੀ ਆ, ਮੈਂ ਤਾਂ ਮਸੀਂ ਜੋੜਿਆ 3-4 ਕਿੱਲੋ। ਬੁੜੀ ਨੇ ਤਾਂ ਫੋਲਾ ਫਰਾਲੀ ਕਰਕੇ ਨਾ ਉਹਨੂੰ ਗਜਾ ਪਾ ਕੇ ਦੇ ਦੇਣੀ ਆ। ਕੋਈ ਨੀ, ਪਹਿਲਾਂ ਤਾਂ ਇਹਨੂੰ ਉੱਪਰ ਰੱਖਦੀ ਆ, ਨਾ ਉੱਪਰ ਚੜੇ ਤੇ ਨਾ ਦੇਖੇ। ਉਹ ਤੇਰੇ, ਚੱਲ ਮਾਤਾ ਤੈਨੂੰ ਵੀ ਨਾ ਪਤਾ ਲੱਗੂਗਾ। ਲੈ ਨਾਲੇ ਮੈਂ ਆਪਣੀ ਨਾ ਅਲਮਾਰੀ ਨੂੰ ਵੀ ਜਿੰਦਾ ਲਾਉਂਦੀ ਆ ਤੇ ਬੁੜੀ ਦੀ ਪੇਟੀ ਨੂੰ ਵੀ ਜਿੰਦਾ ਲਾਉਂਦੀ ਆ। ਮੈਂ ਕਹਿਣਾ ਪਤਾ ਨਹੀਂ ਕਿੱਥੇ ਗਈ ਚਾਬੀ, ਪਰ ਮਾਤਾ ਨੇ ਮੇਰੀ ਗੱਲ ਇਹ ਕਿੱਥੇ ਮੰਨਣੀ ਆ। ਕੋਈ ਨਹੀਂ, ਮਾਤਾ ਦੀ ਪੇਟੀ ਚੋਂ ਨਾ ਸੂਟ ਸਾਰੇ ਕੱਢ ਕੇ ਆਪਣੀ ਅਲਮਾਰੀ 'ਚ ਰੱਖ ਲੈਂਦੀ ਆ ਤੇ ਉਹਨੂੰ ਲਾ ਦਿੰਦੀ ਲੋਕ। ਕੋਈ ਨਹੀਂ, ਜਿੱਦਣ ਪੰਜੀਰੀ ਪਾ ਕੇ ਦਿੱਤੀ, ਜੇ ਕਿਤੇ ਕੁੜੀ ਦੇ ਲੈ ਕੇ ਵੀ ਜਾਣਾ ਪਿਆ ਕੁਛ, ਮੇਰੇ ਤੋਂ ਹੀ ਮੰਗੂਗੀ, ਮੈਂ ਦੇਣੇ ਨਹੀਂ ਹੈਗੇ। ਇੱਦਾਂ ਹੀ ਕਰਦੀ ਹਾਂ ਹੁਣ। ਚਲ ਛੇਤੀ ਛੇਤੀ ਕਰ ਹੀ ਲਵਾਂ।
ਲੈ ਵੀ ਮੇਰੀ ਵੀ ਅਕਲ ਤੇ ਪੜਦਾ ਹੀ ਪਿਆ ਆ ਨਾ। ਇੱਥੋਂ ਤਾਂ ਮੈਂ ਚੀਜ਼ਾਂ ਲੁਕੋ ਲੁਕੋ ਕੇ ਰੱਖ ਲਊਂਗੀ। ਜੇ ਮੈਂ ਚੀਜ਼ਾਂ ਲੁਕੋ ਲਈਆਂ, ਪੈਸੇ ਤਾਂ ਉਹਦੇ ਕੋਲ ਹੀ ਆ, ਉਹਨੇ ਪੈਸੇ ਦੇ ਦੇਣੇ ਆ ਦਾਨੇ ਨੇ।
ਮੰਮੀ, ਭਾਬੀ ਹਰ ਗੱਲ ਤੇ ਮੇਰੇ ਨਾਲ ਫਰਕ ਕਰਦੀ ਹੈ।
ਹੂੰ।
ਜਦੋਂ ਵੀ ਕੋਈ ਗੱਲ ਹੁੰਦੀ, ਮੈਂ ਹਰ ਵਾਰੀ ਇਹੀ ਸੋਚਦੀ ਵੀ ਹੁਣ ਸੁਧਰ ਜੇਗੀ, ਹੁਣ ਸੁਧਰ ਜੇਗੀ, ਪਰ ਉਹ ਹਰ ਗੱਲ ਤੇ ਕੋਈ ਨਾ ਕੋਈ ਡਰਾਮਾ ਕਰ ਲੈਂਦੀ ਹੈ। ਮੈਂ ਤੇ ਭਾਜੀ ਦੇ ਮੂੰਹ ਨੂੰ ਉੱਥੇ ਜਾਂਦੀ ਹਾਂ, ਨਹੀਂ ਤੇ ਮੈਨੂੰ ਕੀ ਲੋੜ ਪਈ ਬਾਰ-ਬਾਰ ਜਾ ਕੇ ਉੱਥੇ ਆਪਣੀ ਬੇਇੱਜ਼ਤੀ ਕਰਾਉਣ ਦੀ। ਇਹ ਵੀ ਸਗੋਂ ਸਹੀ ਨਹੀਂ ਸਮਝਦੇ ਹੈਗੇ ਮੇਰਾ ਉੱਥੇ ਬਾਰ-ਬਾਰ ਬੇਇੱਜ਼ਤੀ ਕਰਾਉਣਾ।
ਇਹਦੀਆਂ ਕਰਤੂਤਾਂ ਕਰਕੇ ਤਾਂ ਮੈਂ ਆਪ ਵੱਡੇ ਮੁੰਡੇ ਕੋਲ ਰਹਿੰਦੀ ਹਾਂ। ਇੱਦਾਂ ਹੀ ਕਰਦੀ ਹੈ ਇਹ, ਇਹ ਨਹੀਂ ਸੁਧਰ ਸਕਦੀ। ਇਹ ਆਦਤ ਤੋਂ ਬਹੁਤ ਮਜਬੂਰ ਹੋ ਗਈ ਹੈ। ਜੇ ਇਹ ਚੰਗੀ ਹੋਵੇ ਤਾਂ ਮੈਂ ਆਪਣੀਆਂ ਰੋਟੀਆਂ ਆਪ ਕਿਉਂ ਪਕਾਵਾਂ?
ਉਹੀ ਤੇ ਮੰਮੀ, ਤੁਹਾਡਾ ਤੇ ਸਗੋਂ ਜ਼ਿਆਦਾ ਔਖਾ ਆ ਵੀ ਜਦੋਂ ਜਿਹੜੀ ਉਮਰ ਤੁਹਾਡੀ ਬਹਿ ਕੇ ਖਾਣ ਦੀ ਆ, ਉਹ 'ਚ ਤੁਹਾਨੂੰ ਆਪ ਰੋਟੀਆਂ ਬਣਾਉਣੀਆਂ ਪੈਂਦੀਆਂ, ਉੱਤੋਂ ਭਾਜੀ ਨੂੰ ਵੀ ਬਣਾ ਕੇ ਦੇਣੀਆਂ ਪੈਂਦੀਆਂ।
ਪੁੱਤ, ਮੈਂ ਤਾਂ ਆਪ ਬਹੁਤ ਦੁਖੀ ਹਾਂ, ਨੂੰਹ ਵੱਲੋਂ ਵੀ ਦੁਖੀ ਤਾਂ ਪੁੱਤ ਵੱਲੋਂ ਵੀ ਦੁਖੀ। ਕਿੱਥੇ ਮੈਂ ਬਹਿ ਕੇ ਖਾਣੀਆਂ ਸੀ, ਕਿੱਥੇ ਹੁਣ ਮੈਂ ਧੱਕੇ ਖਾਂਦੀ ਫਿਰਦੀ ਹਾਂ।
ਉਹੀ ਤੇ ਮੰਮੀ, ਉਧਰੋਂ ਭਾਜੀ ਵੀ ਨਹੀਂ ਸਮਝਦੇ, ਇੱਧਰੋਂ ਭਾਬੀ ਉੱਦਾਂ ਦੇ ਆ।
ਹਾਂ।
ਮੰਮੀ, ਜਦੋਂ ਹੋਸਪਿਟਲ ਤੋਂ ਇੱਥੋਂ ਛੁੱਟੀ ਮਿਲ ਗਈ ਨਾ, ਤੇ ਮੈਂ ਸਿੱਧਾ ਹੀ ਪਿੰਡ ਚੱਲ ਜਾਣਾ ਆਪਣੇ, ਤੇ ਤੁਸੀਂ ਵੀ ਮੇਰੇ ਨਾਲ ਉੱਥੇ ਹੀ ਚੱਲਿਓ, ਤੁਸੀਂ ਇੱਥੇ ਨਹੀਂ ਰੁਕਣਾ ਹੈਗਾ।
ਪੁੱਤ, ਤੂੰ ਕੋਈ ਫਿਕਰ ਨਹੀਂ ਕਰਨਾ, ਅਸੀਂ ਤੇਰੇ ਨਾਲ ਹਾਂ, ਤੂੰ ਘਬਰਾਉਣਾ ਨਹੀਂ। ਅੱਛਾ।
ਹੋਰ ਮੰਮੀ, ਜੇ ਮੈਂ ਇੱਥੇ ਬਹਿ ਗਈ ਤੇ ਭਾਬੀ ਨੇ ਐਵੇਂ ਬਿਨਾਂ ਗੱਲ ਤੋਂ ਕਲੇਸ਼ ਕਰੀ ਜਾਣਾ ਮੇਰੇ ਨਾਲ, ਉਤੋਂ ਤੁਹਾਨੂੰ ਰੋਟੀ ਦੇਣਾ ਵੀ ਹਰਾਮ ਕਰਨਾ। ਤੁਸੀਂ ਮੇਰੇ ਨਾਲ ਪਿੰਡ ਹੀ ਚੱਲਿਓ।
ਚੰਗਾ ਪੁੱਤ, ਜਿੱਦਾਂ ਕਹਿੰਦੇ ਉੱਦਾਂ ਕਰ ਲਵਾਂਗੇ, ਠੀਕ ਆ? ਮੈਂ ਮੁੰਡੇ ਨੂੰ ਕਹਿੰਦੀ ਹਾਂ ਇਹਨੂੰ ਘਰੇ ਰੱਖ, ਇੱਥੇ ਕੋਈ ਚਿੜੀਆ ਘਰ ਨਹੀਂ ਗਾ, ਹਸਪਤਾਲ ਆ। ਅੱਛਾ, ਹਾਂ।
ਲੈ ਤਾਂ ਕਿੱਦਾਂ ਗੰਦ ਕੱਢ ਕੇ ਲਾ ਦਿੰਦੀਆਂ ਇੱਥੇ ਦਰਾਂ ਦੇ ਮੂਹਰੇ ਵੀ ਕਿਸੇ ਲੰਘਣਾ ਬਣਨਾ ਹੁੰਦਾ ਕਿ ਨਹੀਂ। ਆਹ ਦੇਖ ਲਓ, ਇਹਨਾਂ ਨੂੰ ਅਕਲ ਹੀ ਨਹੀਂ ਚੌਣੇ ਨੂੰ, ਸਾਰਾ ਦਿਨ ਟੂਟੀ ਖੁੱਲੀ ਛੱਡਦੀਆਂ। ਦੱਸ ਕੇ ਆਉਂਦੀ ਸਰਪੰਚ ਨੂੰ, ਉਹਨੂੰ ਵੀ ਦੱਸਦੀ ਆ ਵੀ ਇਹਨਾਂ ਨੂੰ ਦੱਸ ਕੇ ਜਾ ਸਾਡੇ ਦਰਾਂ ਤੱਕ ਪਾਣੀ ਆਉਂਦਾ, ਫੇਰ ਨਾ ਕਿ ਮੈਂ ਤਲੇਸੜੀ ਦੇ ਦਿੱਤੀ। ਲੈ, ਆਹ ਦੇਖ ਲੈ ਕਿੱਦਾਂ ਟੌਰ ਨਾ ਪਿਆ, ਕੋਈ ਫਿਕਰ ਫਾਕਾ ਹੈਗਾ ਕਿ ਨਹੀਂ ਹੈਗਾ?
ਕੀ ਗੱਲ ਹੋ ਗਈ?
ਕੀ ਗੱਲ ਹੋ ਗਈ? ਹੁਣ ਤੈਨੂੰ ਗੱਲ ਵੀ ਦੱਸਾਂ ਮੈਂ ਕੀ ਹੋ ਗਈ।
ਬਹਿ ਜਾ, ਕੀ ਗੱਲ?
ਸਾਰੀ ਸਾਰੀ ਉਮਰ ਭੈਣ ਨੇ ਨਹੀਂ ਖਾਣ ਨੂੰ ਦੇਈ ਜਾਣਾ। ਕੋਈ ਕੰਮ ਕਰ ਦੇਖ ਉੱਠ ਕੇ, ਲੋਕੀ ਮੈਨੂੰ ਇੰਨੀਆਂ ਗੱਲਾਂ ਸੁਣਾਉਂਦੇ ਬਾਹਰ।
ਉਹ ਮੈਂ ਕਿਹੜਾ ਸ਼ੌਂਕ ਨੂੰ ਘਰ ਬੈਠਾ ਆ, ਕੰਮ ਕਾਰ ਨਹੀਂ ਮਿਲਦਾ ਬਾਹਰ?
ਤੇਲੇ ਹੈ ਨਹੀਂ ਕੰਮ ਕਰ, ਤੇਲੇ ਆਹੀ ਕੰਮ ਆ, ਮੰਜਾ ਤੋੜ ਲਿਆ ਸਾਰੀ ਦਿਹਾੜੀ, ਰੋਟੀ ਪਾਣੀ ਖਾ ਲਿਆ, ਬਸ ਠੀਕ ਆ।
ਮੈਂ ਦੱਸ ਕਿੱਥੇ ਜਾਵਾਂ ਹੁਣ ਕੰਮ ਕਾਰ ਕਰਨ?
ਕਿੱਥੇ ਜਾਵਾਂ? 100 ਕੰਮ ਕਾਰ ਹੁੰਦੇ ਬੰਦਿਆਂ ਲਈ, ਬਾਹਰ ਨਿਕਲੂੰਗਾ ਤਾਂ ਕੰਮ ਮਿਲਣਾ, ਘਰੇ ਬੈਠੇ ਨੂੰ ਨਹੀਂ ਮਿਲਣਾ ਕੰਮ। ਨਹੀਂ ਤੇ ਕੋਈ ਕੰਮ ਕਾਰ ਹੁੰਦਾ ਮੈਨੂੰ ਦੱਸ ਦੇ, ਮੈਂ ਲੱਗ ਜਾਂਦੀ ਕਿਤੇ ਦਿਹਾੜੀ। ਲੈ ਤੇ ਟੌਰ ਬਣ ਜੂਗੀ ਬਹੁਤ ਸੋਹਣੀ ਵੀ ਤੇਰੀ ਘਰ ਵਾਲੀ ਕੰਮ ਕਰਦੀ ਆ, ਗੱਲਾਂ ਕਰਦਾ ਆ।
ਦੋ ਤਾਂ ਰੋਟੀਆਂ ਖਾਣੀਆਂ ਹੁੰਦੀਆਂ ਆਪਾਂ, ਆਪਾਂ ਕਿਹੜਾ ਖਜ਼ਾਨੇ ਭਰਨੇ ਆ?
ਆਹੋ, ਤੇਰਾ ਸਰੀ ਜਾਂਦਾ, ਰੋਟੀ ਤੇਰੀ ਭੈਣ ਦੇਈ ਜਾਂਦੀ ਆ, ਖਰਚਾ ਚੱਕਿਆ ਉਹਨੇ, ਹੋਰ ਕੋਈ ਫਿਕਰ ਹੀ ਹੈ ਨਹੀਂਗਾ। ਨਾ ਉਹ ਤੈਨੂੰ ਕੁਛ ਕਹਿੰਦੀ ਵੀ ਕੰਮ ਧੰਦਾ ਕਰ ਲਾ, ਵੀ ਨਾ ਇਹ ਗੱਲ ਕਹਿੰਦੀ ਵੀ ਚੱਲ ਆਪਣੇ ਜੀਜੇ ਨਾਲ ਹੀ ਲੱਗ ਜਾ ਕੋਈ ਕੰਮ ਕਾਰ ਕਰਨ। ਇੱਥੇ ਵਿਹਲਾ ਬੈਠਾ ਸਾਰੀ ਦਿਹਾੜੀ ਗੱਪਾਂ ਮਾਰਦਾ ਰਹਿੰਦਾ ਹੈ। ਕੱਲੀ ਰੋਟੀ ਦੀ ਨਹੀਂ ਗੱਲਬਾਤ ਹੈਗੀ, ਹੋਰ ਵੀ ਬਹੁਤ ਬੰਦੇ ਦੀਆਂ ਜ਼ਰੂਰਤਾਂ ਹੁੰਦੀਆਂ ਆ। ਨਾਲੇ ਕੋਈ ਅਸੀਂ ਵੀ ਚੱਜ ਦਾ ਕੱਪੜਾ ਲੀੜਾ ਪਾ ਲਈਏ, ਕੋਈ ਦੁਨੀਆ ਤੋਂ ਉੱਦੇ ਚੱਲ ਜਾਈਏ।
ਆਪਣੇ ਜੀਜੇ ਨੂੰ ਕਹਿ ਮੈਨੂੰ ਕੰਮ ਤੇ ਰੱਖ।
ਮੈਂ ਨਹੀਂ ਉਹਨਾਂ ਕੰਮ ਕਰਨਾ, ਮੈਂ ਉਹਦੇ ਨਾਲੋਂ ਵਿਹਲਾ ਹੀ ਚੰਗਾ ਆ।
ਹੋਰ ਕਰਨਾ ਨਹੀਂ ਕੰਮ? ਆਪਣੇ ਜੀਜੇ ਨਾਲ ਗੱਲ ਕਰ। ਮੈਨੂੰ ਪਤਾ ਲੱਗਾ ਉਹ 25,000 ਰੁਪਇਆ ਚੱਕਦਾ 6-7 ਘੰਟਿਆਂ ਦਾ। ਜੇ ਉਹਨਾਂ ਗੱਲ ਕਰ ਲੂੰਗਾ, ਕੰਮ ਕਰ ਲੂੰਗਾ, ਆਪਣੇ ਦਿਨ ਵਧੀਆ ਆ ਜੂਗੇ, ਚੱਜ ਦੀ ਰੋਟੀ ਖਾ ਲਵਾਂਗੇ, ਨਾਲੇ ਆਟਾ ਹੀ ਮੁੱਕਾ ਆ।
ਉਹ ਚੱਲ ਬੱਸ ਕਰ, ਠੀਕ ਆ, ਮੈਂ ਕਰਦਾ ਕੋਈ ਨਹੀਂ ਹੱਲ ਕੋਈ ਨਾ ਕੋਈ।
ਕਰਦਾ ਕੋਈ ਹੱਲ, ਪਤਾ ਨਹੀਂ ਕਿਹੜਾ ਹੱਲ ਕਰਨਾ ਇਹਨੇ। ਪਤਾ ਨਹੀਂ ਕੋਈ ਕੰਮ ਕਾਰ ਕਰਨਾ ਕਿ ਨਹੀਂ ਕਰਨਾ। ਇਹ ਮੇਰੇ ਸਿਰ ਤੇ ਬੋਝ ਹੀ ਆ, ਨਕੰਮਾ ਦਾਦੇ ਮਗਾਉਣਾ ਮੇਰੇ ਲਈ ਰੱਖਿਆ ਸੀ। ਪਤਾ ਨਹੀਂ ਮਰਨਾ ਕਿੱਥੇ ਬੈਠਾ ਜਾ ਕੇ। ਕਦ ਦੀ ਫੋਨ ਕਰੀ ਜਾਨੀ ਵੀ ਤੂੰ ਮੈਨੂੰ ਫੋਨ ਤਾਂ ਕਰਕੇ ਦੱਸ ਦੇ ਮੈਂ ਆਉਂਦਾ ਜਾਂ ਨਹੀਂ ਆਉਂਦਾ। ਪਤਾ ਨਹੀਂ ਕਿਹੜੀਆਂ ਗੱਪਾਂ ਮਾਰਨ ਲੱਗਾ ਹੋਣਾ ਆ। ਕੁੜੀ ਨੇ ਵੀ ਮੈਂ ਤਾਂ ਫੋਨ ਕਰਕੇ ਪੁੱਛ ਲਿਆ ਵੀ ਇੱਥੇ ਤਾਂ ਨਹੀਂ ਆਇਆ, ਉਹ ਵੀ ਕਹਿੰਦੀ, ਅਗਲੀ ਕਹਿੰਦੀ ਇੱਥੇ ਕੀ ਕਰਨ ਆਉਣਾ ਉਹਨੇ, ਇੱਥੇ ਨਹੀਂ ਆਇਆ ਉਹ। ਪਤਾ ਨਹੀਂ ਇਹਦਾ ਮੈਂ ਕੀ ਕਰਾਂ ਕੀ ਨਾ ਕਰਾਂ, ਕਿੱਥੇ ਮਰਾਂ ਮੈਂ ਜਾ ਕੇ। ਆਹ ਪਤਾ ਨਹੀਂ ਕਿਹਦਾ ਫੋਨ ਆ ਗਿਆ ਨਵੇਂ ਨੰਬਰ ਤੋਂ, ਦੇਖਦੀ ਆ ਚੱਕ ਕੇ। ਹੈਲੋ।
ਹੈਲੋ ਭੈਣ ਜੀ।
ਹਾਂਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਕੌਣ?
ਸਦਰ ਥਾਣੇ ਤੋਂ ਬੋਲਦੇ ਜੀ ਅਸੀਂ।
ਥਾਣੇ ਤੋਂ?
ਅਮਰਜੀਤ ਤੁਹਾਡਾ ਹੀ ਬੰਦਾ ਆ?
ਹਾਂਜੀ ਹਾਂਜੀ, ਮੇਰੇ ਘਰ ਵਾਲਾ ਹੀ ਆ।
ਆ ਚੋਰੀ ਦੇ ਕੇਸ 'ਚ ਅੰਦਰ ਕੀਤਾ ਆ।
ਹਾਂ।
ਥਾਣੇ ਪਹੁੰਚੋ।
ਹਾਂ, ਕੋਈ ਨੀ ਕੋਈ ਨੀ ਭਾਜੀ, ਪਹੁੰਚਦੇ ਅਸੀਂ, ਹੁਣੇ ਪਹੁੰਚਦੇ। ਹੋਏ ਨੀ ਮੈਂ ਮਰ ਗਈ, ਪਤਾ ਨਹੀਂ ਕਿਹੜਾ ਚੰਦ ਚੜਾਤਾ। ਥਾਣੇ ਵਾਲੇ ਨੂੰ ਮੈਂ ਕਹਿ ਤਾਂ ਦਿੱਤਾ ਮੈਂ ਆਉਂਦੀ ਆ, ਮੇਰੇ ਕੋਲ ਕੀ ਹੈ? ਜੇ ਕੋਈ ਕੰਮ ਕਰਦਾ ਤਾਂ ਮੈਂ ਪੈਸਾ ਕੋਈ ਜੋੜਦੀ। ਹੁਣ ਇਹਦੀ ਭੈਣ ਨੂੰ ਫੋਨ ਲਾਉਂਦੀ, ਉਹਨੂੰ ਪੁੱਛਦੀ ਆ। ਅਗਲੇ ਨੇ ਕਿਹੜਾ ਉੱਥੇ ਉੱਦਾਂ ਹੀ ਛੱਡ ਦੇਣਾ, ਪਤਾ ਨਹੀਂ ਕਿੰਨੇ ਮੰਗਣੇ ਕਿੰਨੇ ਨਹੀਂ ਮੰਗਣੇ। ਕਰਦੀ ਆ ਹੁਣ ਮੈਂ ਦੀਦੀ ਨੂੰ ਫੋਨ।
ਲੈ ਤਾਂ ਆਇਆ ਹੀ ਨਹੀਂ ਦੁੱਧ ਵਾਲਾ, ਅੱਜ ਕਿੰਨਾ ਟਾਈਮ ਕਰ ਦਿੱਤਾ, ਫੋਨ ਵੀ ਨਹੀਂ ਚੱਕਦਾ ਹੈਗਾ। ਭਾਬੀ ਦਾ ਫੋਨ ਕਾਹਤੋਂ ਆਉਣ ਲੱਗ ਪਿਆ? ਹੈਲੋ, ਹਾਂਜੀ ਭਾਬੀ, ਸਤਿ ਸ਼੍ਰੀ ਅਕਾਲ।
ਭੈਣ ਸਤਿ ਸ੍ਰੀ ਅਕਾਲ ਤਾਂ ਹੋਈ, ਤੇਰੇ ਭਰਾ ਨੂੰ ਪੁਲਿਸ ਵਾਲਿਆਂ ਨੇ ਫੜ ਲਿਆ।
ਏ ਹਾਂ, ਅੱਛਾ ਭਾਬੀ, ਉਹ ਕਾਹਤੋਂ?
ਉਹ ਕਹਿੰਦੇ ਚੋਰੀ ਕੀਤੀ ਆ ਤੇ ਥਾਣੇ ਪਹੁੰਚੋ, ਉਹ ਵੀ ਪੈਸੇ ਲੈ ਕੇ। ਮੈਂ ਕਿੱਥੋਂ ਲਵਾਂ ਪੈਸੇ, ਮੇਰੇ ਕੋਲ ਹੈ ਨਹੀਂਗਾ ਕੁਛ ਵੀ।
ਚੱਲ ਕੋਈ ਨਾ, ਤੂੰ ਨਾ ਫਿਕਰ ਕਰ ਭਾਬੀ, ਮੈਂ ਹੁਣੇ ਪੈਸੇ ਲੈ ਕੇ ਪਹੁੰਚਦੀ ਹਾਂ।